ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਏ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਦਲ ਦੀ ਜੁੰਡਲੀ ਬਾਰੇ, ਜਿਨ੍ਹਾਂ ਨੇ ਦੁਬਾਰਾ ਫਿਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੰਗਾਰਨਾ ਸ਼ੁਰੂ ਕਰ ਦਿੱਤਾ ਆ, ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ ਹੈ। ਪਿਛਲੇ ਸਮੇਂ ਦੇ ਵਿੱਚ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਜੋ ਕਾਰਵਾਈ ਹੋਈ, ਉਸ ਅਨੁਸਾਰ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ ਬਾਦਲ ਦਲੀਏ ਹੁਣ ਸੁਧਰ ਜਾਣਗੇ। ਬਹੁਤ ਸਾਰੇ ਵੀਰਾਂ ਨੂੰ, ਆਮ ਲੋਕਾਂ ਨੂੰ ਇੰਜ ਲੱਗਣ ਲੱਗ ਪਿਆ ਸੀ ਕਿ ਬਾਦਲ ਕੇ ਹੁਣ ਕਦੀ ਵੀ ਸ਼ਾਇਦ ਪੰਥ ਅਤੇ ਪੰਜਾਬ ਦੇ ਨਾਲ ਗਦਾਰੀ ਨਹੀਂ ਕਰਨਗੇ। ਬਹੁਤ ਸਾਰੇ ਲੋਕ ਇੰਜ ਸੋਚਦੇ ਸੀ ਕਿ ਬਾਦਲ ਕੇ ਹੁਣ ਸਿੱਖੀ ਦੇ ਖਿਲਾਫ, ਪੰਥ ਦੇ ਖਿਲਾਫ ਨਹੀਂ ਭੁਗਤਣਗੇ, ਪੰਜਾਬ ਦੇ ਨਾਲ ਗਦਾਰੀਆਂ ਨਹੀਂ ਕਰਨਗੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਨੂੰ ਸੱਤ ਕਰਕੇ ਮੰਨਣਗੇ। ਪਰ ਲੋਕਾਂ ਦਾ ਵਹਿਮ ਬੜੀ ਛੇਤੀ ਦੂਰ ਹੋ ਗਿਆ, ਕਿਉਂਕਿ ਦੋ ਦਸੰਬਰ ਵਾਲੇ ਦਿਨ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਨੇ ਫੈਸਲੇ ਕੀਤੇ ਸਨ, ਬਾਦਲਕਿਆਂ ਨੇ ਉਹਨਾਂ ਫੈਸਲਿਆਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆ। ਬਾਦਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਟਿੱਚ ਜਾਣਨ ਲੱਗ ਪਏ ਆ ਅਤੇ ਉਲਟਾ ਜਥੇਦਾਰਾਂ ਦੀ ਲਗਾਤਾਰ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਫੈਸਲਿਆਂ ਨੂੰ ਬਦਲਾਉਣ ਦੇ ਲਈ ਅੰਦਰ ਖਾਤੇ ਹਰ ਹੀਲੇ ਯਤਨ ਕੀਤੇ ਜਾ ਰਹੇ ਆ। ਤੁਸੀਂ ਇਹ ਦੇਖੋ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਬਾਰੇ ਜੋ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਦੋ ਦਸੰਬਰ ਵਾਲੇ ਦਿਨ ਕਿਹਾ ਸੀ ਕਿ ਤਿੰਨ ਦਿਨਾਂ ਦੇ ਅੰਦਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਭੇਜੀ ਜਾਵੇ, ਪਰ ਤਿੰਨ ਦਿਨ ਵੀ ਲੰਘ ਗਏ, ਫਿਰ ਵੀਹ ਦਿਨ ਦਾ ਸਮਾਂ ਵਧਾਇਆ ਗਿਆ ਜਾਂ ਵੀਹ ਤਰੀਕ ਤੱਕ ਕਿਹਾ ਗਿਆ। ਤੁਸੀਂ ਦੇਖੋ ਕਿ ਉਹ ਵੀ ਸਮਾਂ ਲੰਘ ਗਿਆ, ਪਰ ਬਾਦਲ ਕਿਆਂ ਨੇ, ਬਾਦਲ ਦਲ ਦੀ ਜੁੰਡਲੀ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ ਜਥੇਦਾਰਾਂ ਦਾ ਹੁਕਮ ਨਹੀਂ ਮੰਨਿਆ। ਜਿਵੇਂ ਪਹਿਲਾਂ ਬਾਦਲ ਕੇ ਜਥੇਦਾਰਾਂ ਨੂੰ ਸੀਰੀਆਂ ਵਾਂਗ, ਨੌਕਰਾਂ ਦੇ ਵਾਂਗ, ਤਨਖਾਹਦਾਰ ਮੁਲਾਜ਼ਮਾਂ ਦੇ ਵਾਂਗ ਵਰਤਦੇ ਸਨ, ਅੱਜ ਵੀ ਉਹ ਉਸੇ ਤਰ੍ਹਾਂ ਹੀ ਵਰਤਣਾ ਚਾਹੁੰਦੇ ਆ। ਤੇ ਜਿੰਨੇ ਕੁ ਵੀ ਫੈਸਲੇ ਦੋ ਦਸੰਬਰ ਵਾਲੇ ਦਿਨ ਹੋਏ, ਬਾਦਲ ਕੇ ਉਸ ਨਰਮ ਫੈਸਲੇ ਤੋਂ ਵੀ ਬਹੁਤ ਜ਼ਿਆਦਾ ਦੁਖੀ ਆ, ਜਿਹੜਾ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਉਹਦੇ ਪਿਤਾ ਦਾ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ। ਬਾਦਲ ਦਲ ਨੂੰ ਉਹ ਵੀ ਗੱਲ ਨਹੀਂ ਪਚ ਰਹੀ। ਤੇ ਖਾਸ ਕਰਕੇ ਤੁਸੀਂ ਇਹ ਦੇਖ ਹੀ ਲਿਆ ਹੋਵੇਗਾ ਕਿ ਬਾਦਲ ਦਲ ਦੇ ਲੀਡਰ ਦਲਜੀਤ ਸਿੰਘ ਚੀਮੇ ਦੀਆਂ YouTube ਤੇ ਵੀਡੀਓ ਗੱਲਬਾਤ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹਨੇ ਖੁੱਲ੍ਹਮ ਖੁੱਲ੍ਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੰਗਾਰ ਦਿੱਤਾ ਆ ਤੇ ਲੋਕਾਂ ਨੂੰ ਦੱਸ ਦਿੱਤਾ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਉਹ ਦੁਬਾਰਾ ਫਿਰ ਪੰਥ ਦੇ ਸਿਰ ਉੱਤੇ ਜਿਹੜਾ ਆ ਉਹ ਬਿਠਾਊਗਾ, ਪਰ ਖਾਲਸਾ ਪੰਥ ਇਹ ਗੱਲ ਮਨਜ਼ੂਰ ਨਹੀਂ ਕਰੇਗਾ। ਪਿਛਲੇ ਲੰਬੇ ਸਮੇਂ ਤੋਂ ਪੰਥ ਜਿਹੜੀਆਂ ਗੱਲਾਂ ਕਹਿੰਦਾ ਆ ਰਿਹਾ ਸੀ, ਬਾਦਲ ਕੇ ਉਹਨਾਂ ਗੱਲਾਂ ਨੂੰ ਮੰਨਦੇ ਨਹੀਂ ਸਨ ਅਤੇ ਉਲਟਾ ਪੰਥ ਪ੍ਰਸਤ ਗੁਰਸਿੱਖਾਂ ਦੇ ਉੱਤੇ ਇਲਜ਼ਾਮ ਤਰਾਸ਼ੀ ਕਰਦੇ ਸਨ ਕਿ ਇਹ ਤਾਂ ਜੀ ਅਕਾਲੀ ਦਲ ਨੂੰ ਬਦਨਾਮ ਕਰਦੇ ਆ। ਪਰ ਦੋ ਦਸੰਬਰ ਵਾਲੇ ਦਿਨ ਸਾਰਾ ਕੁਝ ਸਾਹਮਣੇ ਆ ਗਿਆ ਕਿ ਅਕਾਲੀ ਦਲ ਬਾਦਲ ਕਿਆਂ ਨੇ ਕਿਵੇਂ ਖਾਲਸਾ ਪੰਥ ਅਤੇ ਦੇਸ਼ ਪੰਜਾਬ ਦਾ ਘਾਣ ਕੀਤਾ, ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਇਆ ਗਿਆ, ਕਿਵੇਂ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਅਤੇ ਕਿਵੇਂ ਕਾਤਲ ਬੁੱਚੜ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਸ਼੍ਰੋਮਣੀ ਕਮੇਟੀ ਨੂੰ ਕਿਵੇਂ ਵਰਤਿਆ ਗਿਆ, ਗੁਰੂ ਦੀਆਂ ਗੋਲਕਾਂ ਦੀ ਕਿਵੇਂ ਦੁਰਵਰਤੋਂ ਕੀਤੀ ਗਈ, ਸ੍ਰੀ ਅਕਾਲ ਤਖਤ ਸਾਹਿਬ ਦੀ ਕਿਵੇਂ ਗਲਤ ਵਰਤੋਂ ਇਹਨਾਂ ਦੇ ਵੱਲੋਂ ਕੀਤੀ ਗਈ, ਉਹ ਸਾਰਾ ਕੁਝ ਸਾਹਮਣੇ ਆ ਗਿਆ ਸੀ। ਪਰ ਉਦੋਂ ਲੋਕਾਂ ਨੂੰ ਲੱਗਣ ਲੱਗ ਪਿਆ ਕਿ ਹੁਣ ਇਹਨਾਂ ਨੇ ਪਸ਼ਚਾਤਾਪ ਕਰ ਲਿਆ, ਹੁਣ ਇਹਨਾਂ ਨੇ ਆਪਣੇ ਗੁਨਾਹ ਮੰਨ ਲਏ ਆ ਤੇ ਹੁਣ ਬਾਦਲ ਕੇ ਉਹੀ ਕੁਝ ਕਰਨਗੇ ਜੋ ਕੁਝ ਪੰਥ ਚਾਹੁੰਦਾ ਆ। ਪਰ ਨਹੀਂ, ਉਹ ਕੁਝ ਨਾ ਤਾਂ ਹੋਣਾ ਸੀ, ਨਾ ਬਾਦਲ ਕਿਆਂ ਨੇ ਕਰਨਾ ਆ ਤੇ ਨਾ ਹੀ ਬਾਦਲ ਕੇ ਕਰਨਗੇ, ਕਿਉਂਕਿ ਬਾਦਲ ਕੇ ਪੰਥਕ ਨਹੀਂ ਆ। ਜਿਹੜੀ ਗੱਲ ਖਾਲਸਾ ਪੰਥ ਕਹਿੰਦਾ ਹੁੰਦਾ ਸੀ, ਉਹ ਗੱਲਾਂ ਦਲਜੀਤ ਸਿੰਘ ਚੀਮਾ ਵੀ ਆਪਣੀ ਗੱਲਬਾਤ ਦੇ ਵਿੱਚ ਮੰਨ ਚੁੱਕਾ ਆ ਕਿ ਉਹਨਾਂ ਦੀ ਜਿਹੜੀ ਪਾਰਟੀ ਆ ਉਹ ਪੰਥਕ ਪਾਰਟੀ ਨਹੀਂ ਆ। ਉਹ ਤਾਂ ਇੱਥੋਂ ਤੱਕ ਕਹਿ ਰਹੇ ਆ ਕਿ ਜੇ ਸਾਡਾ ਪੰਥ ਦੇ ਨਾਲ ਕੋਈ ਵਾਸਤਾ ਨਿਕਲ ਆਇਆ, ਜੇ ਸਾਡਾ ਧਰਮ ਦੇ ਨਾਲ ਉਹ ਕਹਿ ਰਹੇ ਆ ਕਿ ਵਾਸਤਾ ਨਿਕਲ ਆਇਆ, ਦਲਜੀਤ ਚੀਮਾ ਬਾਦਲਾਂ ਦਾ ਲੀਡਰ ਤੇ ਇੱਥੋਂ ਤੱਕ ਕਹਿ ਚੁੱਕਾ ਆ ਕਿ ਜੇਕਰ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਵਾਸਤਾ ਨਿਕਲ ਆਇਆ ਤੇ ਉਹ ਕਹਿੰਦੇ ਸਾਡੀ ਪਾਰਟੀ ਦੀ ਜਿਹੜੀ ਮਾਨਤਾ ਆ ਉਹ ਰੱਦ ਹੋ ਜਾਏਗੀ। ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਦਿੱਲੀ ਤਖਤ ਲੱਗਣ ਲੱਗ ਪਿਆ ਆ ਤੇ ਦਿੱਲੀ ਤਖਤ ਦੇ ਅੱਗੇ ਇਹ ਇੰਨੇ ਜ਼ਿਆਦਾ ਝੁਕ ਚੁੱਕੇ ਹੋਏ ਆ ਕਿ ਇਹਨਾਂ ਨੂੰ ਆਪਣੇ ਪੰਥ ਦੀ ਕੋਈ ਫਿਕਰ ਨਹੀਂ ਰਹੀ, ਕੋਈ ਇਹਨਾਂ ਨੂੰ ਫਾਕਾ ਨਹੀਂ ਰਿਹਾ। ਖੁੱਲ੍ਹੇਆਮ ਖਾਲਸਾ ਪੰਥ ਨੂੰ ਇਹ ਚੁਣੌਤੀ ਦਿੰਦੇ ਆ ਰਹੇ ਆ। ਉਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਵੀ ਬਣਾਈ ਗਈ ਸੀ, ਜਿਹਦੇ ਵਿੱਚ ਜ਼ਿਆਦਾਤਰ ਬਾਦਲ ਦਲ ਦੇ ਨਾਲ ਸੰਬੰਧਿਤ ਹੀ ਇਹਨਾਂ ਦੇ ਲੀਡਰ ਸਨ, ਚਾਹੇ ਕੁਝ ਪੁਰਾਣੇ ਹੋਣ ਤੇ ਕੁਝ ਨਵੇਂ ਹੋਣ। ਤੇ ਉਹਨਾਂ ਦੇ ਵਿੱਚ ਇੱਕ ਬਹੁਤ ਸਤਿਕਾਰਯੋਗ ਨਾਮ ਵੀ ਸੀ, ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬਾ ਸਤਵੰਤ ਕੌਰ ਜੀ ਦਾ, ਜੋ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਤਰੀ ਵੀ ਨੇ। ਪਰ ਪਿਛਲੇ ਦਿਨੀ ਤੁਸੀਂ ਦੇਖ ਲਿਆ ਹੋਵੇਗਾ ਕਿ ਬਾਦਲ ਦਲ ਨੂੰ ਬੀਬੀ ਸਤਵੰਤ ਕੌਰ ਦੇ ਨਾਲ ਵੀ ਕਿੰਨੀ ਈਰਖਾ ਸੀ, ਕਿੰਨੀ ਨਫ਼ਰਤ ਸੀ, ਕਿੰਨੀ ਇਹਨਾਂ ਨੇ ਦੁਸ਼ਮਣੀ ਵਿਖਾਈ। ਇਹ ਨਹੀਂ ਚਾਹੁੰਦੇ ਕਿ ਕੋਈ ਪੰਥ ਪ੍ਰਸਤ ਸੰਘਰਸ਼ਸ਼ੀਲ ਗੁਰਸਿੱਖ ਜਾਂ ਉਹਨਾਂ ਗੁਰਸਿੱਖਾਂ ਦਾ ਪਰਿਵਾਰ ਅਕਾਲੀ ਦਲ ਦੀ ਅਗਵਾਈ ਕਰੇ। ਇਹਨਾਂ ਨੂੰ ਕਿਹੜੇ ਬੰਦੇ ਚਾਹੀਦੇ ਆ? ਇਹਨਾਂ ਨੂੰ ਤਾਂ ਉਹ ਚਾਹੀਦੇ ਆ ਜਿਹੜੇ ਪੰਥ ਅਤੇ ਪੰਜਾਬ ਦਾ ਘਾਣ ਕਰਨ। ਇਹਨਾਂ ਨੂੰ ਚਾਹੀਦੇ ਆ ਸੁਮੇਧ ਸੈਣੀ ਵਰਗੇ, ਇਹਨਾਂ ਨੂੰ ਚਾਹੀਦੇ ਆ ਇਜ਼ਹਾਰ ਆਲਮ ਵਰਗੇ, ਇਹਨਾਂ ਨੂੰ ਚਾਹੀਦੇ ਆ ਭੂੰਦੜ ਵਰਗੇ, ਇਹਨਾਂ ਨੂੰ ਚਾਹੀਦੇ ਆ ਚੀਮੇ ਵਰਗੇ, ਜਿਨ੍ਹਾਂ ਨੂੰ ਪੰਥ ਅਤੇ ਪੰਜਾਬ ਦੇ ਬਾਰੇ ਕੁਝ ਪਤਾ ਹੀ ਨਹੀਂ ਆ। ਉਹਨਾਂ ਦੀ ਦੌੜ ਤਾਂ ਸੁਖਬੀਰ ਸਿੰਘ ਬਾਦਲ ਦੀ ਚਾਪਲੂਸੀ ਕਰਨ ਤੱਕ ਹੀ ਸੀਮਤ ਆ। ਉਹ ਤਾਂ ਕੇਵਲ ਸੱਤਾ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਸੱਤਾ ਦੇ ਵਿੱਚ ਆਉਣ ਦੇ ਲਈ ਉਹਨਾਂ ਨੂੰ ਜੋ ਕੁਝ ਕਰਨਾ ਪੈ ਜਾਵੇ ਉਹ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਕਰਨ ਨੂੰ ਤਿਆਰ ਆ। ਸੁਖਬੀਰ ਸਿੰਘ ਬਾਦਲ ਉਹਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਦਿੱਤੀ ਹੈ ਤੇ ਦੁਬਾਰਾ ਫਿਰ ਪੰਥ ਦੇ ਸਿਰ ਉੱਤੇ ਉਹ ਬਹਿਣਾ ਚਾਹੁੰਦਾ ਆ। ਪਰ ਖਾਲਸਾ ਪੰਥ ਨੂੰ ਇਹ ਗੱਲ ਬਿਲਕੁਲ ਵੀ ਮਨਜ਼ੂਰ ਨਹੀਂ ਆ। ਤੇ ਜਿਹੜੀਆਂ ਗੱਲਾਂ ਅਸੀਂ ਕਹਿੰਦੇ ਹੁੰਦੇ ਸੀ, ਬਹੁਤ ਸਾਰੇ ਖਾਲਸਾ ਪੰਥ ਦੇ ਵਿੱਚੋਂ ਵਿਦਵਾਨ ਆਗੂ ਅਤੇ ਹੋਰ ਗੁਰਮੁਖ ਸੱਜਣ ਕਹਿੰਦੇ ਹੁੰਦੇ ਸੀ ਕਿ ਬਾਦਲਕਿਆਂ ਦੇ ਵਿੱਚ ਰਤਾ ਜਿੰਨਾ ਵੀ ਪੰਥਕ ਸੋਚ ਨਹੀਂ ਆ। ਸੋ ਜਿਹੜੀ ਗੱਲ ਅਸੀਂ ਕਹੀ ਸੀ ਕਿ ਬਾਦਲ ਦਲ ਪੰਥ ਨੂੰ ਤਿਆਗ ਚੁੱਕਾ ਹੋਇਆ ਆ ਤੇ ਜਿਵੇਂ ਬਾਕੀ ਰਵਾਇਤੀ ਸਿਆਸੀ ਪਾਰਟੀਆਂ ਕਾਂਗਰਸ, ਝਾੜੂ ਪਾਰਟੀ ਵਾਲੇ ਲਾ ਲਓ ਜਾਂ ਭਾਜਪਾ ਹੀ ਲਾ ਲਓ, ਉਹਨਾਂ ਵਰਗੀ ਹੀ ਇੱਕ ਜਿਹੜੀ ਜਮਾਤ ਆ ਉਹ ਬਾਦਲ ਕਿਆਂ ਦੀ ਪਾਰਟੀ ਆ। ਇਹ ਸੇਮ ਉਸੇ ਤਰ੍ਹਾਂ ਦਾ ਹੀ ਆ। ਇਹਨਾਂ ਨੂੰ ਕੋਈ ਪੰਥ ਅਤੇ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਕੋਈ ਪੰਥ ਅਤੇ ਪੰਜਾਬ ਦੇ ਹਿਤੈਸ਼ੀ ਨਹੀਂ ਆ। ਤੇ ਹੁਣ ਤਾਂ ਦਲਜੀਤ ਸਿੰਘ ਚੀਮਾ ਮੰਨ ਵੀ ਚੁੱਕਾ ਹੋਇਆ ਆ। ਖਾਲਸਾ ਜੀ, ਉੱਨੀ ਸੌ ਚੁਰਾਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀ ਦਲ, ਪੰਜਾਬੀ ਪਾਰਟੀ ਬਣਾ ਦਿੱਤਾ ਸੀ। ਇਹੀ ਜਿਹੜਾ ਪੰਜਾਬੀ ਪਾਰਟੀ ਸੀ ਇਹ ਬਾਦਲ ਦਲ ਬਣੀ, ਬਾਦਲ ਦਲ ਤੋਂ ਇਹ ਬੇਅਦਬੀ ਦਲ ਬਣਿਆ ਦੋ ਹਜ਼ਾਰ ਪੰਦਰਾਂ ਦੇ ਵਿੱਚ। ਤੇ ਇੱਥੋਂ ਤੱਕ ਕਿ ਜਦੋਂ ਇਹਨਾਂ ਨੇ ਸਿਰਸੇ ਵਾਲੇ ਨੂੰ ਮਾਫੀ ਦਵਾਈ, ਇਹ ਤਾਂ ਇੱਕ ਸਿਰਸਾ ਦਲ, ਸ਼ਰਾਬੀ ਦਲ, ਇੱਕ ਭਈਆ ਦਲ ਬਣ ਕੇ ਰਹਿ ਗਿਆ ਹੋਇਆ। ਜਿੰਨੇ ਸ਼ਰਾਬੀ, ਕਬਾਬੀ, ਗੁੰਡੇ, ਚੋਰ, ਉਹ ਹੁਣ ਤੁਹਾਨੂੰ ਸਾਰੇ ਬਾਦਲ ਦਲ ਦੇ ਵਿੱਚ ਮਿਲ ਜਾਣਗੇ। ਇਹਨਾਂ ਦਾ ਸਿੱਖੀ ਦੇ ਨਾਲ, ਸਿੱਖੀ ਸਿਧਾਂਤਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਰਿਹਾ। ਇਹ ਤਾਂ ਕਹਿੰਦੇ ਆ ਕਿ ਜੇਕਰ ਸਾਡਾ ਧਰਮ ਦੇ ਨਾਲ ਵਾਸਤਾ ਨਿਕਲ ਆਇਆ, ਅਸੀਂ ਤਾਂ ਇਹ ਕਹਿੰਦੇ ਆ ਕਿ ਮਾਰੇ ਜਾਵਾਂਗੇ। ਇਹ ਕਹਿ ਰਹੇ ਆ ਕਿ ਸਾਡੀ ਤਾਂ ਪਾਰਟੀ ਦੀ ਜਿਹੜੀ ਮਾਨਤਾ ਰੱਦ ਹੋ ਜਾਏਗੀ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਜਨਮ ਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਸਿੱਖੀ ਵਿੱਚੋਂ ਹੋਇਆ ਆ, ਸਿੱਖ ਸੰਘਰਸ਼ ਦੇ ਵਿੱਚੋਂ ਹੋਇਆ ਆ। ਬੜੀਆਂ ਕੁਰਬਾਨੀਆਂ, ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਹੀ ਆਈ ਸੀ। ਲੇਕਿਨ ਇਹ ਧਰਮ ਤੋਂ ਇੰਨੇ ਜ਼ਿਆਦਾ ਦੂਰ ਹੋ ਚੁੱਕੇ ਆ, ਇੰਨੇ ਜ਼ਿਆਦਾ ਗਰਕ ਚੁੱਕੇ ਆ ਕਿ ਇਹ ਧਾਰਮਿਕ ਬੰਦੇ ਨਹੀਂ ਆ, ਇਹ ਸਿਆਸੀ ਬੰਦੇ ਆ। ਤੇ ਸਿਆਸੀ ਵੀ ਇੰਨੇ ਜ਼ਿਆਦਾ ਗੰਧਲੇ ਆ, ਇੰਨੇ ਜ਼ਿਆਦਾ ਨੀਚ ਆ, ਇੰਨੇ ਜ਼ਿਆਦਾ ਭੈੜੇ ਆ ਕਿ ਭੈੜੇ ਤੋਂ ਭੈੜਾ ਵੀ ਲਫ਼ਜ਼ ਇਹਨਾਂ ਦੇ ਲਈ ਆਖਿਆ ਜਾਵੇ ਨਾ ਤੇ ਉਹ ਵੀ ਇਹਨਾਂ ਦੇ ਲਈ ਛੋਟਾ ਆ। ਬਹੁਤ ਸਾਰੇ ਲੋਕ ਇਹ ਗੱਲਾਂ ਕਹਿੰਦੇ ਸੀ ਕਿ ਦੇਖੋ ਜੀ, ਸੁਖਬੀਰ ਸਿੰਘ ਬਾਦਲ ਅਤੇ ਹੋਰ ਜਿਹੜੇ ਬਾਦਲ ਦਲ ਦੇ ਆਗੂ ਆ ਉਹ ਤਾਂ ਬੜੇ ਨਿਮਾਣੇ ਹੋ ਕੇ ਤਨਖਾਹ ਭੁਗਤ ਰਹੇ ਆ, ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕਰਨੀ ਚਾਹੀਦੀ। ਉਹ ਕਹਿੰਦੇ ਸੀ ਕਿ ਜਿਹੜੀਆਂ ਗਲਤੀਆਂ ਹੋ ਗਈਆਂ, ਉਹ ਕਹਿੰਦੇ ਕਿ ਮਿੱਟੀ ਪਾਓ। ਤੁਸੀਂ ਇਹ ਦੇਖੋ ਕਿ ਉਹਨਾਂ ਨੇ ਮਿੱਟੀ ਪਾਉਣ ਹੀ ਨਹੀਂ ਦੇਣੀ ਕਦੀ। ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਭਾਂਡੇ ਭੁੰਡੇ ਮਾਂਜ ਲੈਂਦੇ ਹਾਂ, ਥੋੜ੍ਹੀ ਬਹੁਤੀ ਤਨਖਾਹ ਲੱਗ ਜਾਵੇ ਤਾਂ ਗੱਲ ਖਤਮ। ਪਰ ਜਦੋਂ ਹੁਣ ਜਥੇਦਾਰਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਤੇ ਅਕਾਲ ਤਖਤ ਸਾਹਿਬ ਤੇ ਰਿਪੋਰਟ ਭੇਜੀ ਜਾਵੇ, ਪਰ ਬਾਦਲ ਕੇ ਉਸ ਗੱਲ ਤੋਂ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਤੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਹਾਲ ਕਰ ਦਿੱਤਾ ਸਾਡੇ ਸਾਰਿਆਂ ਦੇ ਸਾਹਮਣੇ ਆ। ਕਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਲਜ਼ਾਮਬਾਜ਼ੀ ਕਰਵਾ ਕੇ, ਉਹਦੀ ਕਿਰਦਾਰ ਕੁਸ਼ੀ ਕਰਵਾ ਕੇ ਉਸ ਨੂੰ ਬਦਲ ਦਿੱਤਾ ਗਿਆ ਹੋਇਆ ਆ। ਇਹ ਹਾਲ ਪਹਿਲਾਂ ਵੀ ਬਾਦਲ ਕੇ ਜਥੇਦਾਰਾਂ ਦਾ ਕਰਦੇ ਰਹੇ ਆ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਹੋ ਚੁੱਕਾ ਤੇ ਅਗਾਂਹ ਵੀ ਜਿੰਨਾ ਚਿਰ ਤੱਕ ਬਾਦਲ ਦਲ ਦੇ ਕਬਜ਼ੇ ਹੇਠ ਸ਼੍ਰੋਮਣੀ ਕਮੇਟੀ ਆ, ਇਹੀ ਕੁਝ ਵਾਪਰਦਾ ਰਹਿਣਾ ਹੈ। ਪਿੱਛੇ ਜੇ ਇੱਕ ਗੁਰਮੁਖ ਨੇ ਬਹੁਤ ਵਧੀਆ ਗੱਲ ਲਿਖੀ ਸੀ। ਉਹਨੇ ਲਿਖਿਆ ਸੀ ਕਿ ਜਥੇਦਾਰਾਂ ਨੇ ਬਾਦਲ ਦਲ ਨੂੰ ਤਲਬ ਕੀਤਾ, ਬਾਦਲ ਦਲ ਨੇ ਸ਼੍ਰੋਮਣੀ ਕਮੇਟੀ ਨੂੰ ਤਲਬ ਕੀਤਾ ਅਤੇ ਅੱਗੋਂ ਸ਼੍ਰੋਮਣੀ ਕਮੇਟੀ ਨੇ ਦੁਬਾਰਾ ਫਿਰ ਜਥੇਦਾਰ ਤਲਬ ਕਰਦੇ ਹੋਏ ਆ। ਤੇ ਇਹੀ ਕੁਝ ਸਾਡੀ ਕੌਮ ਦੇ ਨਾਲ ਵਾਪਰਦਾ ਪਿਆ ਆ। ਬੀਬੀ ਸਤਵੰਤ ਕੌਰ ਦੀ ਆਪਾਂ ਗੱਲ ਕਰ ਰਹੇ ਸੀ ਕਿ ਉਹ ਸੱਤ ਮੈਂਬਰੀ ਕਮੇਟੀ ਵਿੱਚ ਸਨ। ਤੁਸੀਂ ਦੇਖੋ ਕਿ ਬਾਦਲ ਦਲ ਦੇ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਬੀਬੀ ਸਤਵੰਤ ਕੌਰ ਦੇ ਖਿਲਾਫ ਕਿੰਨੀ ਬਿਆਨਬਾਜ਼ੀ ਕੀਤੀ ਹੈ। ਕੀ ਕੋਈ ਅਕਾਲੀ ਦਲ ਦਾ ਲੀਡਰ ਇਹ ਸੋਚ ਵੀ ਸਕਦਾ ਆ ਕਿ ਉਹ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਹੋਣਹਾਰ ਸਤਿਕਾਰਯੋਗ ਸਪੁੱਤਰੀ ਦੇ ਬਾਰੇ ਕੋਈ ਗੱਲ ਵੀ ਆਖੇ? ਪਰ ਇਹ ਦੇਖੋ ਕਿ ਕਿੰਨੇ ਗਿਰੇ ਹੋਏ ਲੋਕ ਆ ਕਿ ਇਹਨਾਂ ਨੇ ਨਾ ਤਾਂ ਸ਼ਹੀਦਾਂ ਦੇ ਪਰਿਵਾਰ ਬਖਸ਼ੇ ਅਤੇ ਨਾ ਹੀ ਇਹਨਾਂ ਨੇ ਜਥੇਦਾਰ ਬਖਸ਼ੇ, ਨਾ ਹੀ ਇਹਨਾਂ ਨੇ ਜਿਹੜੇ ਪੰਜ ਪਿਆਰੇ ਸਾਹਿਬਾਨ ਆ ਉਹ ਵੀ ਬਖਸ਼ੇ, ਨਾ ਇਹਨਾਂ ਨੇ ਰਾਗੀ ਸਿੰਘ ਬਖਸ਼ੇ, ਨਾ ਇਹਨਾਂ ਨੇ ਜਿਹੜੇ ਢਾਡੀ ਸਿੰਘ ਆ ਉਹ ਬਖਸ਼ੇ। ਜਿਹੜਾ ਜਿਹੜਾ ਵੀ ਕੋਈ ਕੌਮ ਦੀ ਪੰਥ ਪ੍ਰਸਤੀ ਦੀ ਗੱਲ ਕਰਦਾ ਆ, ਬਾਦਲ ਕੇ ਉਸੇ ਵੇਲੇ ਹੀ ਉਹਨੂੰ ਦੁਰਕਾਰਦੇ ਆ, ਉਹਦੀ ਕਿਰਦਾਰ ਕੁਸ਼ੀ ਕਰਦੇ ਆ ਤੇ ਉਹਨੂੰ ਉਹਦੇ ਅਹੁਦਿਆਂ ਦੇ ਉੱਤੋਂ ਹਟਾ ਕੇ ਮਾਣ ਸਤਿਕਾਰ ਨੂੰ ਵੱਡੀ ਜਿਹੜੀ ਸੱਟ ਆ ਉਹ ਮਾਰਦੇ ਆ। ਜੇਕਰ ਕੋਈ ਵੀ ਜਥੇਦਾਰ ਸਾਹਿਬ ਉਹ ਪੰਥ ਦੀ ਗੱਲ ਕਰੇ ਤੇ ਬਾਦਲ ਕੇ ਉਹਨੂੰ ਬਦਲਣ ਦੇ ਲੱਗਿਆਂ ਬਦਲਣ ਲੱਗਿਆਂ ਇੱਕ ਮਿੰਟ ਲਗਾਉਂਦੇ ਆ, ਉਹਦੀ ਕਿਰਦਾਰ ਕੁਸ਼ੀ ਵੀ ਕਰਵਾ ਦਿੰਦੇ ਆ। ਜੇਕਰ ਪੰਜ ਪਿਆਰੇ ਸਾਹਿਬਾਨਾਂ ਨੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਂਦੇ ਸਨ, ਜਦੋਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦੇ ਵੇਲੇ, ਸਰਬੱਤ ਖਾਲਸਾ ਦੇ ਵੇਲੇ ਅਤੇ ਜਦੋਂ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਜਿਸ ਸਮੇਂ ਬਾਦਲਕਿਆਂ ਦੇ ਵੱਲੋਂ ਸਿਰਸੇ ਵਾਲੇ ਨੂੰ ਮਾਫੀ ਦਿਵਾਈ ਗਈ, ਉਸ ਸਮੇਂ ਪੰਜ ਪਿਆਰੇ ਸਾਹਿਬਾਨਾਂ ਨੇ ਬਹੁਤ ਵਧੀਆ ਖਾਲਸਾਈ ਸਿਧਾਂਤਾਂ, ਇਤਿਹਾਸ ਦੀ ਰੋਸ਼ਨੀ ਦੇ ਵਿੱਚ ਬੜੀ ਵਧੀਆ ਭੂਮਿਕਾ ਨਿਭਾਈ। ਪਰ ਬਾਦਲਕਿਆਂ ਨੇ ਉਹਨਾਂ ਗੁਰਸਿੱਖਾਂ ਨੂੰ ਵੀ ਬਰਖਾਸਤ ਕਰ ਦਿੱਤਾ ਉਹਨਾਂ ਦੀਆਂ ਸੇਵਾਵਾਂ ਤੋਂ। ਅੱਜ ਤੱਕ ਵੀ ਉਸ ਮਾਮਲੇ ਨੂੰ ਵਿਚਾਰਿਆ ਨਹੀਂ ਗਿਆ। ਇਸੇ ਤਰ੍ਹਾਂ ਬਹੁਤ ਸਾਰੇ ਰਾਗੀ ਸਿੰਘ, ਜਿਨ੍ਹਾਂ ਦੇ ਵਿੱਚ ਭਾਈ ਕਾਰਜ ਸਿੰਘ ਸਨ, ਭਾਈ ਹਰਚਰਨ ਸਿੰਘ ਸਨ, ਉਹਨਾਂ ਨੇ ਵੀ ਜਦੋਂ ਸਿਰਸੇ ਵਾਲੇ ਦੀ ਮਾਫੀ ਦਾ ਵਿਰੋਧ ਕੀਤਾ ਸੀ, ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਿੰਘ ਸਿੰਘ ਸਨ ਇਹ ਦੋਨੋਂ, ਸੋ ਉਹਨਾਂ ਨੂੰ ਵੀ ਜਿਹੜਾ ਬਰਖਾਸਤ ਆ ਉਹ ਕਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਜਦੋਂ ਕੁਝ ਢਾਡੀ ਸਿੰਘਾਂ ਨੇ ਨੇ ਵੀ ਪੰਥ ਦੀ ਗੱਲ ਕੀਤੀ ਸੀ ਤੇ ਬਾਦਲ ਜੁੰਡਲੀ ਦਾ ਵਿਰੋਧ ਕੀਤਾ ਸੀ, ਤੇ ਉਹਨਾਂ ਦੇ ਉੱਤੇ ਵੀ ਜਿਹੜੀ ਕਾਰਵਾਈ ਆ ਉਹ ਹੋਣੀ ਸ਼ੁਰੂ ਹੋ ਗਈ ਸੀ। ਬਾਦਲ ਕੇ ਕਿਸੇ ਨੂੰ ਵੀ ਨਹੀਂ ਬਖਸ਼ਦੇ। ਚਲੋ ਜਥੇਦਾਰਾਂ ਦੀ ਤਾਂ ਗੱਲ ਵੱਖਰੀ ਆ, ਇਹਨਾਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਵੀ ਨਹੀਂ ਬਖਸ਼ਿਆ। ਇਹਨਾਂ ਦੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਇਹਨਾਂ ਨੂੰ ਪਤਾ ਵੀ ਸੀ ਕਿ ਬੇਅਦਬੀਆਂ ਕਿਹਨੇ ਕਰਵਾਈਆਂ ਆ, ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਕਿੱਥੇ ਆ, ਕਿਹਨੇ ਚੋਰੀ ਕਰਵਾਇਆ ਆ। ਪਰ ਬਾਦਲ ਕੇ ਸਿਰਸੇ ਵਾਲੇ ਦੀਆਂ ਵੋਟਾਂ ਲੈਣ ਦੇ ਲਈ, ਉਹਨੂੰ ਬਚਾਉਣ ਦੇ ਲਈ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਵੀ ਆਦਰ ਸਤਿਕਾਰ ਕਾਇਮ ਨਹੀਂ ਰੱਖਿਆ। ਫਿਰ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਤੇ ਕਿੰਨਾ ਕੁਝ ਕੌਮ ਨੇ ਜਿਹੜਾ ਸੰਤਾਪ ਆ ਉਹ ਹੰਢਾਇਆ। ਪਰ ਬਾਦਲ ਕੇ ਇਹ ਗੱਲ ਯਾਦ ਰੱਖਣ ਕਿ ਉਹ ਜਿਸ ਤਰੀਕੇ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੰਗਾਰਦੇ ਪਏ ਆ, ਟਿੱਚ ਜਾਣਦੇ ਪਏ ਆ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਦੇ ਪਏ ਆ ਅਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੌਮ ਦਾ ਮਜ਼ਾਕ ਬਣਾਇਆ ਹੋਇਆ ਆ, ਇਹ ਸਿੱਖ ਕੌਮ ਦਾ ਤਾਂ ਕੁਝ ਨਹੀਂ ਵਿਗੜਨਾ, ਗੁਰੂ ਸਾਹਿਬ ਜੀ ਨੇ ਫਿਰ ਬਖਸ਼ਿਸ਼ ਕਰ ਦੇਣੀ ਹੈ।
ਪਰ ਜਿਹੜੇ ਬਾਦਲ ਕੇ ਆ, ਉਹ ਆਪਣੀ ਜਿਹੜੀ ਸਿਆਸੀ ਕਬਰ ਆ ਉਹ ਜ਼ਰੂਰ ਖੋਦਦੇ ਪਏ ਆ। ਇਹ ਜਿਹੜੀ ਖੱਡ ਪੁੱਟੀ ਜਾ ਰਹੀ ਹੈ ਨਾ, ਉਸ ਖੱਡ ਦੇ ਵਿੱਚ ਬਾਦਲ ਦਲੀਆਂ ਨੇ ਡਿੱਗਣਾ। ਤੇ ਜਿਹੜਾ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਟੋਲਾ ਇਹ ਭਰਮ ਪਾਲ ਕੇ ਬੈਠਾ ਹੋਇਆ ਆ ਕਿ ਉਹ ਪੰਜਾਬ ਦੀ ਸੱਤਾ ਦੇ ਉੱਤੇ ਦੁਬਾਰਾ ਕਾਬਜ਼ ਹੋ ਜਾਣਗੇ, ਕਿ ਉਹ ਪੰਥ ਦੇ ਸਿਰ ਦੇ ਉੱਤੇ ਦੁਬਾਰਾ ਬਹਿ ਜਾਣਗੇ, ਇੱਦਾਂ ਨਹੀਂ ਹੁਣ ਹੋਣਾ। ਖਾਲਸਾ ਪੰਥ ਨੂੰ ਤੁਹਾਡੀ ਜਿਹੜੀ ਕਰਤੂਤ ਆ ਉਹ ਪਤਾ ਲੱਗ ਚੁੱਕੀ ਹੋਈ ਹੈ, ਬੱਚੇ ਬੱਚੇ ਨੂੰ ਪਤਾ ਲੱਗ ਚੁੱਕਾ ਹੋਇਆ। ਸੁਖਬੀਰ ਸਿੰਘ ਬਾਦਲ ਤਾਂ ਹੁਣ ਖੁਦ ਆਪਣੇ ਗੁਨਾਹ ਵੀ ਮੰਨ ਚੁੱਕਾ ਹੋਇਆ ਆ ਕਿ ਉਹਨਾਂ ਨੇ ਕਿਵੇਂ ਕਿਵੇਂ ਸਾਡੇ ਜਥੇਦਾਰਾਂ ਨੂੰ ਵਰਤਿਆ, ਉਹਨਾਂ ਨੇ ਕਿਵੇਂ ਪੰਥ ਦੇ ਸਿਧਾਂਤਾਂ ਦਾ ਘਾਣ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਗੋਲਕਾਂ ਦੀ ਦੁਰਵਰਤੋਂ ਹੋਈ, ਕਿਵੇਂ ਬੁੱਚੜ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਤੇ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਹਾਲੇ ਵੀ ਹੋਏਗੀ ਨਾ ਕਿਤੇ ਥੋੜ੍ਹੀ ਬਹੁਤੀ ਗੱਲ, ਤੇ ਆਉਂਦੇ ਦਿਨਾਂ ਦੇ ਵਿੱਚ ਬਾਦਲ ਕੇ ਉਹਨਾਂ ਦਾ ਵੀ ਜਿਹੜਾ ਭਰਮ ਆ ਉਹ ਜ਼ਰੂਰ ਕੱਢ ਦੇਣਗੇ। ਬਾਦਲ ਕੇ ਇਹ ਗੱਲ ਜ਼ਰੂਰ ਯਾਦ ਰੱਖਣ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਖਾਲਸਾ ਪੰਥ ਦੇ ਨਾਲ ਮੱਥਾ ਲਾਇਆ ਉਹਨਾਂ ਦਾ ਕੁਝ ਨਹੀਂ ਰਿਹਾ ਤੇ ਰਹਿਣਾ ਹੁਣ ਤੁਹਾਡਾ ਵੀ ਕੁਝ ਨਹੀਂ। ਜਿਹੜੀ ਗੱਲ ਹਰਸਿਮਰਤ ਕੌਰ ਬਾਦਲ ਨੇ ਆਖੀ ਸੀ ਨਾ ਕਿ ਜਿਹਨੇ ਬੇਅਦਬੀਆਂ ਕੀਤੀਆਂ ਕਰਵਾਈਆਂ, ਜਿਹੜੇ ਸਿਆਸਤ ਕਰ ਰਹੇ ਉਹਨਾਂ ਦਾ ਕੱਖ ਨਾ ਰਹੇ, ਤੇ ਤੁਸੀਂ ਦੇਖ ਲਓ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਅਰਦਾਸ ਹੈ ਕਿੰਨੀ ਛੇਤੀ ਪੂਰੀ ਹੋ ਗਈ, ਬਾਦਲ ਕਿਆਂ ਦਾ ਕੱਖ ਨਹੀਂ ਰਿਹਾ। ਸੋ ਪੰਥ ਦੇ ਨਾਲ ਜੋ ਕੁਝ ਬਾਦਲਕਿਆਂ ਦੇ ਵੱਲੋਂ ਕੀਤਾ ਜਾ ਰਿਹਾ ਆ, ਜੋ ਸਥਿਤੀ ਬਣਾਈ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਵੀ ਵਰਤਿਆ ਜਾ ਰਿਹਾ ਆ, ਧਾਮੀ ਦੀ ਵੀ ਕਰਤੂਤ ਸਾਹਮਣੇ ਆ ਗਈ ਸੀ ਪਿਛਲੇ ਦਿਨਾਂ ਦੇ ਵਿੱਚ। ਗੁਰੂ ਬਹੁਤ ਬੇਅੰਤ ਆ, ਪੰਥ ਬਹੁਤ ਬੇਅੰਤ ਆ, ਬਾਦਲਕਿਆਂ ਨੂੰ ਇਹ ਗੱਲ ਸਮਝ ਜਾਣੀ ਚਾਹੀਦੀ ਆ। ਇਹ ਜਿਹੜੇ ਜਿਹੜੇ ਵੀ ਹੈਗੇ ਨਾ ਭੂੰਦੜ ਵਰਗੇ, ਮਹੇਸ਼ ਇੰਦਰ ਸਿੰਘ ਗਰੇਵਾਲ ਵਰਗੇ, ਚੀਮੇ ਵਰਗੇ, ਤੁਸੀਂ ਦੇਖਿਓ ਕਿ ਜਿਸ ਤਰੀਕੇ ਦੇ ਨਾਲ ਇਹ ਪੰਥ ਦੇ ਨਾਲ ਇਹਨਾਂ ਨੇ ਗਦਾਰੀਆਂ ਕੀਤੀਆਂ ਆ, ਇਹਨਾਂ ਲੋਕਾਂ ਦਾ ਜਿਹੜਾ ਹਸ਼ਰ ਆ ਉਹ ਕੀ ਹੋਣਾ ਆ। ਜਿਸ ਤਰੀਕੇ ਦੇ ਨਾਲ ਇਹ ਲੋਕ ਖਾਲਸਾ ਪੰਥ ਦੇ ਨਾਲ ਵਿਹਾਰ ਕਰਦੇ ਪਏ ਆ, ਹੁਣ ਫਿਰ ਤੀਹ ਤਰੀਕ ਨੂੰ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਸੱਦ ਲਈ। ਮੀਟਿੰਗ ਦੇ ਵਿੱਚ ਇਹਨਾਂ ਨੇ ਕੋਈ ਖਾਲਸਾ ਪੰਥ ਦੇ ਜਾਂ ਪੰਜਾਬ ਦੇ ਮੁੱਦੇ ਹੱਲ ਥੋੜ੍ਹੀ ਕਰਵਾਉਣੇ ਆ, ਕੋਈ ਸਾਰਥਿਕ ਵਿਚਾਰ ਚਰਚਾ ਥੋੜ੍ਹੀ ਕਰਨੀ, ਕੋਈ ਸਾਰਥਿਕ ਫੈਸਲੇ ਥੋੜ੍ਹੀ ਲੈਣੇ ਆ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੁਕਮ ਆਇਆ ਹੋਏਗਾ ਉਹਦੇ ਅਨੁਸਾਰ ਹੀ ਇਹਨਾਂ ਨੇ ਉਹ ਸਾਰੇ ਕੰਮ ਕਰਨੇ ਆ। ਸ਼੍ਰੋਮਣੀ ਕਮੇਟੀ ਵੀ ਆਪਣੀ ਮਿੱਟੀ ਪਲੀਤ ਕਰਵਾ ਰਹੀ ਆ, ਸ਼੍ਰੋਮਣੀ ਕਮੇਟੀ ਦਾ ਵੀ ਜਿਹੜਾ ਵਕਾਰ ਆ ਉਹ ਰੋਲਿਆ ਜਾ ਰਿਹਾ। ਬਾਦਲ ਕੇ ਆਪ ਤਾਂ ਡੁੱਬੇ ਹੀ ਡੁੱਬੇ, ਇਹਨਾਂ ਨੇ ਸ਼੍ਰੋਮਣੀ ਕਮੇਟੀ ਵੀ ਜਿਹੜੀ ਆ ਉਹ ਡੋਬ ਦੇਣੀ ਆ। ਆਹ ਤੀਹ ਤਰੀਕ ਨੂੰ ਦੁਬਾਰਾ ਫਿਰ ਹੋ ਸਕਦਾ ਕੋਈ ਨਾ ਕੋਈ ਚੰਦ ਚੜ੍ਹਾ ਹੀ ਦੇਣ। ਮੱਤ ਇਹਨਾਂ ਦੀ ਮਾਰੀ ਹੋਈ ਹੈ, ਜਿਵੇਂ ਆਮ ਕਹਾਵਤ ਹੈ ਨਾ ਕਿ ਗੁਰੂ ਸੱਟ ਨਹੀਂ ਮਾਰਦਾ ਮੱਤ ਮਾਰਦਾ, ਤੇ ਧਾਮੀ ਦੀ ਵੀ ਮੱਤ ਮਾਰੀ ਗਈ ਹੋਈ ਹੈ, ਸੁਖਬੀਰ ਸਿੰਘ ਬਾਦਲ ਦੀ ਵੀ ਮੱਤ ਮਾਰੀ ਗਈ ਹੋਈ ਹੈ। ਜੋ ਕੁਝ ਇਹ ਲੋਕ ਕਰ ਰਹੇ ਆ, ਜੋ ਕੁਝ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਵਿਹਾਰ ਕੀਤਾ ਆ, ਤੇ ਭਵਿੱਖ ਦੇ ਵਿੱਚ ਜੋ ਕੁਝ ਇਹਨਾਂ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਦੇ ਨਾਲ ਵਿਹਾਰ ਕਰਨਾ ਆ, ਬਾਦਲਕਿਆਂ ਨੂੰ ਜਿਹੜੀਆਂ ਇਹ ਗੰਢਾਂ ਦੇ ਰਹੇ ਆ ਨਾ ਹੱਥਾਂ ਦੇ ਨਾਲ, ਇਹਨਾਂ ਨੂੰ ਮੂੰਹ ਦੇ ਨਾਲ ਖੋਲ੍ਹਣੀਆਂ ਪੈਣਗੀਆਂ, ਇਹ ਬਾਦਲ ਕੇ ਯਾਦ ਰੱਖਣ। ਬਾਕੀ ਬਹੁਤ ਸਾਰੇ ਲੋਕਾਂ ਦਾ ਜੇ ਇਹ ਭਰਮ ਸੀ ਬਾਦਲਕਿਆਂ ਦੇ ਬਾਰੇ, ਅਕਾਲੀ ਦਲ ਬਾਰੇ, ਤੇ ਪਿਛਲੇ ਸਮੇਂ ਦੇ ਵਿੱਚ ਲੋਕਾਂ ਦਾ ਟੁੱਟ ਵੀ ਗਿਆ ਤੇ ਭਵਿੱਖ ਵਿੱਚ ਹੋਰ ਵੀ ਟੁੱਟ ਜਾਏਗਾ। ਸੋ ਇੰਨੀਆਂ ਕੁ ਬੇਨਤੀਆਂ ਆਪ ਸਮੂਹ ਸੰਗਤਾਂ ਦੇ ਨਾਲ ਦਾਸ ਨੇ ਕਰਨੀਆਂ ਸੀ ਕਿ ਬਾਦਲਕਿਆਂ ਦੇ ਵੱਲੋਂ ਜੋ ਚਾਲ ਖੇਡੀ ਜਾ ਰਹੀ ਹੈ, ਹਰ ਸਿੱਖ ਇਹਨਾਂ ਦੀ ਚਾਲ ਤੋਂ ਸੁਚੇਤ ਹੋਵੇ। ਜਿਹੜੀਆਂ ਗੱਲਾਂ ਪੰਥ ਪ੍ਰਸਤ ਗੁਰਸਿੱਖ ਕਹਿੰਦੇ ਆ ਰਹੇ ਸਨ, ਉਹ ਹੁਣ ਬਾਦਲ ਦਲ ਦਾ ਲੀਡਰ ਆਪਣੀ ਵੀਡੀਓ ਗੱਲਬਾਤ ਦੇ ਵਿੱਚ ਮੰਨ ਰਿਹਾ ਕਿ ਇਹਨਾਂ ਦੀ ਪਾਰਟੀ ਦਾ ਧਰਮ ਦੇ ਨਾਲ, ਪੰਥ ਦੇ ਨਾਲ, ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਆ। ਆਮ ਸਿਆਸੀ ਪਾਰਟੀਆਂ ਦੇ ਵਾਂਗ ਇਹ ਵੀ ਇੱਕ ਪਾਰਟੀ ਆ ਜੋ ਪੰਥ ਅਤੇ ਪੰਜਾਬ ਦਾ ਘਾਣ ਕਰਨ ਤੇ ਤੁਲੀ ਹੋਈ ਹੈ। ਸੋ ਇਹਨਾਂ ਲੋਕਾਂ ਤੋਂ ਜਿੰਨਾ ਬਚਿਆ ਜਾਂਦਾ ਆ, ਬਚ ਕੇ ਰਹਿਣ ਦੀ ਲੋੜ ਹੈਗੀ ਆ। ਇਹਨਾਂ ਲੋਕਾਂ ਨੂੰ ਕੋਈ ਹਵਾ ਦੇਣ ਦੀ ਲੋੜ ਨਹੀਂ ਆ, ਉਤਾਂਹ ਚੱਕਣ ਦੀ ਲੋੜ ਨਹੀਂ ਆ, ਇਹਨਾਂ ਲੋਕਾਂ ਦੇ ਕੋਲੋਂ ਕੋਈ ਆਸਾਂ ਰੱਖਣ ਦੀ ਲੋੜ ਨਹੀਂ ਹੈਗੀ। ਜਿਵੇਂ ਬਾਕੀ ਪਾਰਟੀਆਂ, ਉਹਨਾਂ ਦੇ ਵਿੱਚ ਹੀ ਇੱਕ ਬਾਦਲ ਦਲ ਹੈਗਾ ਆ, ਜਿਵੇਂ ਉਹ ਪੰਥ ਅਤੇ ਪੰਜਾਬ ਦਾ ਘਾਣ ਕਰਦੀਆਂ, ਨੁਕਸਾਨ ਕਰਦੀਆਂ, ਸੋ ਬਾਦਲ ਕੇ ਵੀ ਇਸੇ ਤਰ੍ਹਾਂ ਹੀ ਖਾਲਸਾ ਪੰਥ ਦਾ ਨੁਕਸਾਨ ਕਰਨਾ ਚਾਹੁੰਦੇ ਆ, ਨੁਕਸਾਨ ਕਰ ਚੁੱਕੇ ਹੋਏ ਆ। ਤੇ ਅਗਾਂਹ ਵੀ ਜੇਕਰ ਇਹਨਾਂ ਦੇ ਹੱਥ ਦੇ ਵਿੱਚ ਸੱਤਾ ਆ ਗਈ, ਤੁਸੀਂ ਦੇਖੋ ਕਿ ਪੰਥ ਪ੍ਰਸਤ ਗੁਰਸਿੱਖਾਂ ਦੇ ਲਈ ਉਹੀ ਮਾਹੌਲ ਬਣ ਜਾਵੇਗਾ ਜਿਹੜਾ ਮਾਹੌਲ ਜ਼ਕਰੀਆ ਖਾਨ ਦੇ ਵੇਲੇ ਸੀ, ਜਿਹੜਾ ਮਾਹੌਲ ਅਬਦਾਲੀ ਦੇ ਵੇਲੇ ਸੀ। ਜਿਸ ਤਰ੍ਹਾਂ ਦਾ ਸਮਾਂ ਉਦੋਂ ਸੀ ਨਾ ਮੀਰ ਮੰਨੂ ਦਾ, ਸੋ ਉਸੇ ਤਰ੍ਹਾਂ ਦਾ ਜਿਹੜਾ ਸਮਾਂ ਆ ਸੁਖਬੀਰ ਸਿੰਘ ਬਾਦਲ ਦੇ ਰਾਜ ਵਿੱਚ ਹੁੰਦਾ ਸੀ ਤੇ ਅਗਾਂਹ ਵੀ ਜਿਹੜਾ ਆ ਹੋ ਸਕਦਾ ਆ, ਜੇਕਰ ਇਹਨਾਂ ਨੂੰ ਕਿਤੇ ਵੀ ਮਾੜੀ ਮੋਟੀ ਜਿਹੜੀ ਥਾਂ ਆ ਉਹ ਮਿਲਦੀ ਆ ਤੇ ਇਹ ਪੰਥ ਨੂੰ ਮਾਰਨ ਲੱਗਿਆਂ, ਪੰਥ ਨੂੰ ਕੁੱਟਣ ਦੇ ਲੱਗਿਆਂ ਰਤਾ ਵੀ ਤਰਸ ਨਹੀਂ ਕਰਨਗੇ। ਸੋ ਇਸ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਮੰਨਦੇ ਹੋਏ ਇਸ ਲੀਡਰਸ਼ਿਪ ਨੂੰ, ਅਖੌਤੀ ਲੀਡਰਸ਼ਿਪ ਨੂੰ ਨਕਾਰਨ ਦੀ ਲੋੜ ਹੈਗੀ ਆ। ਇਹ ਅਯੋਗ ਸਾਬਤ ਹੋ ਚੁੱਕੀ ਆ। ਇਹ ਅਕਾਲੀ ਦਲ ਅਤੇ ਪੰਥ ਦੀ ਅਗਵਾਈ ਕਰਨ ਦੇ ਬਿਲਕੁਲ ਵੀ ਯੋਗ ਨਹੀਂ ਹੈਗੀ।